ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਂਗੀ, ਇਹ ਪੁਰਾਣੇ ਸਮੇਂ ਦਾ ਤੇ ਅੱਜ ਦੇ ਸਮੇਂ ਦਾ, ਇਹ ਤੁਲਨਾ ਕੀਤੀ ਹੋਈ ਹੈ ਦੋਨਾਂ ਸਮਿਆਂ ਦੀ, ਵੀ ਪੁਰਾਣੇ ਸਮੇਂ ਦੇ ਵਿੱਚ ਮੁਟਿਆਰ ਕਿੱਦਾਂ ਦੀ ਹੁੰਦੀ ਸੀ, ਉਹ ਕੀ ਪਹਿਨਦੀ ਸੀ, ਅੱਜ ਉਹ ਸਾਰਾ ਕੁਛ ਕਿੱਥੇ ਗਿਆ ਤੇ ਅੱਜ ਦੀ ਮੁਟਿਆਰ ਹੈ ਜਿਹੜੀ ਉਹ ਕਿਵੇਂ ਦੀ ਹੋ ਗਈ ਹੈ। ਬਹੁਤ ਸੋਹਣਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਫਿਰ ਮਾਣੀਏ ਆਨੰਦ ਗਾ ਕੇ ਵੀ ਤੇ ਸੁਣ ਕੇ ਵੀ। ਸੁਣੋ ਪਿਆਰ ਨਾਲ ਇਹ ਗੀਤ। ਕਿੱਥੇ ਗਏ ਕੰਨਾਂ ਵਾਲੇ ਕੋਕਰੂ ਤੇ ਵਾਲੀਆਂ ਨੀ, ਕੀਨੇ ਤੇਰੇ ਸਿਰ ਤੋਂ ਪਰਾਂਦਾ ਲਾ ਲਿਆ। ਕਿੱਥੇ ਗਏ ਕੰਨਾਂ ਵਾਲੇ ਕੋਕਰੂ ਤੇ ਵਾਲੀਆਂ ਨੀ, ਕੀਨੇ ਤੇਰੇ ਸਿਰ ਤੋਂ ਪਰਾਂਦਾ ਲਾ ਲਿਆ। ਸਾਡਾ ਵਿਰਸਾ ਪੁਰਾਣਾ, ਸਾਡਾ ਵਿਰਸਾ ਪੁਰਾਣਾ ਨਜ਼ਰਾਂ ਨੇ ਖਾ ਲਿਆ। ਕਿੱਥੇ ਗਈਆਂ ਹਾਰ ਤੇ ਹਮੇਲਾਂ ਤੇਰੇ ਗਲ ਵਿੱਚੋਂ, ਕਿੱਥੇ ਗਏ ਸੋਨੇ ਦੇ ਕਲਿੱਪ ਕੁੜੀਏ। ਕਿੱਥੇ ਗਈਆਂ ਹਾਰ ਤੇ ਹਮੇਲਾਂ ਤੇਰੇ ਗਲ ਵਿੱਚੋਂ, ਕਿੱਥੇ ਗਏ ਸੋਨੇ ਦੇ ਕਲਿੱਪ ਕੁੜੀਏ। ਟਿੱਕਾ ਮੱਥੇ ਵਾਲਾ ਲਾ ਕੇ, ਟਿੱਕਾ ਮੱਥੇ ਵਾਲਾ ਲਾ ਕੇ ਦਿੱਤਾ ਸਿੱਟ ਕੁੜੀਏ। ਨੱਕ ਵਾਲਾ ਲੌਂਗ ਤੇਰਾ ਹੋ ਗਿਆ ਨੀ ਗਾਇਬ ਬੀਬਾ, ਇੱਕ ਰੱਤੀ ਭਰ ਤੀਲੀ ਜਿਹੀ ਬਣਾਈ ਫਿਰਦੀ। ਨੱਕ ਵਾਲਾ ਲੌਂਗ ਤੇਰਾ ਹੋ ਗਿਆ ਨੀ ਗਾਇਬ ਬੀਬਾ, ਇੱਕ ਰੱਤੀ ਭਰ ਤੀਲੀ ਜਿਹੀ ਬਣਾਈ ਫਿਰਦੀ। ਚੁੰਨੀ ਸਿਰ ਉੱਤੋਂ ਲਾ ਕੇ, ਚੁੰਨੀ ਸਿਰ ਉੱਤੋਂ ਲਾ ਕੇ ਗਲ ਵਿੱਚ ਪਾਈ ਫਿਰਦੀ।
ਬਾਹਾਂ ਵਿੱਚ ਵੰਗਾਂ ਨਾ ਸੁਹਾਗਣਾਂ ਨੇ ਪਾਈਆਂ ਕਿਤੇ, ਗਾਜਰਿਆਂ ਦੀ ਸਭ ਨੂੰ ਸ਼ਕਲ ਭੁੱਲ ਗਈ। ਬਾਹਾਂ ਵਿੱਚ ਵੰਗਾਂ ਨਾ ਸੁਹਾਗਣਾਂ ਨੇ ਪਾਈਆਂ ਕਿਤੇ, ਗਾਜਰਿਆਂ ਦੀ ਸਭ ਨੂੰ ਸ਼ਕਲ ਭੁੱਲ ਗਈ। ਨੀ ਤੂੰ ਨਕਲੀ ਜੇ ਗਹਿਣਿਆਂ ਤੇ, ਨੀ ਤੂੰ ਨਕਲੀ ਜੇ ਗਹਿਣਿਆਂ ਤੇ ਫਿਰੇ ਡੁੱਲਦੀ। ਚੁੱਲ੍ਹੇ ਹਾਰੇ ਪਿੰਡਾਂ ਵਾਲੇ ਕੌਣ ਸਮਝਾਵੇ ਤੈਨੂੰ, ਦੁੱਧ 'ਚ ਮਧਾਣੀ ਵਾਲਾ ਸ਼ੋਰ ਹੁੰਦਾ ਸੀ। ਚੁੱਲ੍ਹੇ ਹਾਰੇ ਪਿੰਡਾਂ ਵਾਲੇ ਕੌਣ ਸਮਝਾਵੇ ਤੈਨੂੰ, ਦੁੱਧ 'ਚ ਮਧਾਣੀ ਵਾਲਾ ਸ਼ੋਰ ਹੁੰਦਾ ਸੀ। ਮੇਰੀ ਬੇਬੇ ਦਿਆਂ ਡੌਲਿਆਂ 'ਚ, ਉਦੋਂ ਬੇਬੇ ਦਿਆਂ ਡੌਲਿਆਂ 'ਚ ਜ਼ੋਰ ਹੁੰਦਾ ਸੀ। ਕਿੱਥੇ ਗਈਆਂ ਹਾਰ ਤੇ ਹਮੇਲਾਂ ਤੇਰੇ ਗਲ ਵਿੱਚੋਂ, ਕਿੱਥੇ ਗਏ ਸੋਨੇ ਦੇ ਕਲਿੱਪ ਕੁੜੀਏ। ਟਿੱਕਾ ਮੱਥੇ ਵਾਲਾ ਲਾ ਕੇ, ਟਿੱਕਾ ਮੱਥੇ ਵਾਲਾ ਲਾ ਕੇ ਦਿੱਤਾ ਸਿੱਟ ਕੁੜੀਏ। ਕਿੱਥੇ ਗਏ ਕੰਨਾਂ ਵਾਲੇ ਕੋਕਰੂ ਤੇ ਵਾਲੀਆਂ ਨੀ, ਕੀਨੇ ਤੇਰੇ ਸਿਰ ਤੋਂ ਪਰਾਂਦਾ ਲਾ ਲਿਆ। ਸਾਡਾ ਵਿਰਸਾ ਪੁਰਾਣਾ, ਸਾਡਾ ਵਿਰਸਾ ਪੁਰਾਣਾ ਨਜ਼ਰਾਂ ਨੇ ਖਾ ਲਿਆ।